ਜਿਹੜਾ ਬੰਦਾ ਕਿਤੇ ਨਾਮ ਨਹੀਂ ਜਪਦਾ, ਰੱਬ ਦੇ ਸਤ ਸੰਗਤ ਨਹੀਂ ਕਰਦਾ, ਗੁਰਦੁਆਰਾ ਸਾਹਿਬ ਨਹੀਂ ਜਾਂਦਾ, ਉਹਨੂੰ ਕਦੇ ਵੀ ਰੱਬ ਦੇ ਘਰ ਦੀ ਕਦੇ ਗੱਲ ਨਹੀਂ ਸੁਣਾਉਣੀ ਚਾਹੀਦੀ। ਤੁਹਾਨੂੰ ਦਰਸ਼ਨ ਹੋ ਗਏ, ਤੁਸੀਂ ਉਹਨੂੰ ਦੱਸਤੇ, ਮੁੜ ਕੇ ਦਰਸ਼ਨ ਨਹੀਂ ਹੋਣੇ। ਮਹਾਰਾਜ ਨੇ ਕਹਿਣਾ ਵੀ ਤੈਨੂੰ ਦਰਸ਼ਨ ਦਿੱਤੇ ਹੀ ਤੇਰੇ ਪਿਆਰ ਕਰਕੇ, ਤੂੰ ਦੱਸੇ ਕਿਹਨੂੰ? ਨਾਸਤਿਕ ਬੰਦੇ ਨੂੰ, ਜਿਹੜਾ ਰੱਬ ਦੇ ਪਿਆਰਿਆਂ ਨੂੰ ਮਖੌਲ ਕਰਦਾ ਤੇ ਰੱਬ ਨੂੰ ਵੀ ਮਖੌਲ ਕਰਦਾ। ਜਦੋਂ ਵੀ ਦਰਸ਼ਨ ਹੋਣ ਆਪਣੇ ਮਹਾਂਪੁਰਖ ਨੂੰ ਦੱਸੋ, ਜਾਂ ਉਹਨੂੰ ਦੱਸੋ ਜਿਹੜਾ ਭਗਤੀ ਕਰਦਾ, ਜਿਹੜਾ ਕਹੇ ਵੀ ਉਹ ਮਹਾਰਾਜ ਦੇ ਦਰਸ਼ਨ ਹੋਏ, ਕਿਤੇ ਮੇਰੀ ਵੀ ਬੇਨਤੀ ਕਰ। ਜਿਵੇਂ ਭਗਤ ਤਰਲੋਚਨ ਨੇ ਕਿਹਾ ਸੀ ਨਾਮਦੇਵ ਜੀ ਨੂੰ, ਕਹਿੰਦੇ ਮਹਾਰਾਜ ਤੁਹਾਡੇ ਕੋਲ ਤਾਂ ਰੋਜ਼ ਮਹਾਰਾਜ ਆਉਂਦੇ, ਕਿਤੇ ਸਾਡੀ ਵੀ ਬੇਨਤੀ ਲਾ ਦਿਓ। ਭਗਤ ਤਰਲੋਚਨ ਜੀ ਕਹਿੰਦੇ ਵੀ ਸਾਨੂੰ ਵੀ ਦਰਸ਼ਨ ਹੋ ਜਾਣ, ਇੰਨੇ ਸਾਲ ਲੰਘ ਗਏ ਸਾਨੂੰ ਦਰਸ਼ਨ ਨਹੀਂ ਹੋਏ। ਭਗਤ ਨਾਮਦੇਵ ਜੀ ਪਰਮੇਸ਼ਰ ਨੂੰ ਕਹਿੰਦੇ, ਕਹਿੰਦੇ ਮਹਾਰਾਜ ਉਹ ਬਹੁਤ ਤੁਹਾਨੂੰ ਯਾਦ ਕਰਦਾ ਭਗਤ ਤਰਲੋਚਨ, ਇੱਕ ਵਾਰੀ ਦਰਸ਼ਨ ਦੇ ਦਿਓ ਮਹਾਰਾਜ। ਭਗਤ ਨਾਮਦੇਵ ਜੀ ਨੂੰ ਪਰਮੇਸ਼ਰ ਕਹਿੰਦੇ, ਕਹਿੰਦੇ ਜਦੋਂ ਸਮਾਂ ਆਉਣਾ ਮੈਂ ਆਪੇ ਦਰਸ਼ਨ ਦੇ ਦੇਣੇ, ਅਜੇ ਲਾਇਕ ਨਹੀਂ ਹੈ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।